ਅੰਮ੍ਰਿਤਸਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ ਡ్రਾਈ ਫਰੂਟ ਦੇ ਗੋਦਾਮਾਂ ਦੇ ਵਿੱਚੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਹੋਏ ਕਾਬੂ ਨਾਲ ਹੀ ਬਰਾਮਦ ਕੀਤੇ ਗਏ ਚੋਰੀ ਹੋਏ ਡ్రਾਈ ਫਰੂਟ ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵੀਡੀਓ ਵਾਇਰਲ ਹੋਈ ਸੀ ਅਤੇ ਖਬਰਾਂ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਖਬਰ ਰਹੀ ਸੀ ਕਿ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਚਾਟੇਵਿੰਡ ਦੇ ਵਿੱਚ ਉਧীন ਆਉਂਦੇ ਇੱਕ ਡਰਾਈ ਫਰੂਟ ਗੋਦਾਮ ਦੇ ਵਿੱਚੋਂ ਲੁੱਟ ਹੋਈ ਸੀ ਜਿਸ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਲੱਖਾਂ ਦੀ ਕੀਮਤ ਦਾ ਡਰਾਈ ਫਰੂਟ ਆਦਿ ਚੋਰੀ ਕੀਤਾ ਗਿਆ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕਰ ਲਈ ਗਈ ਹੈ ਅਤੇ ਉਹਨਾਂ ਦੇ ਵੱਲੋਂ ਡਰਾਈ ਫਰੂਟ ਦੀ ਚੋਰੀ ਦੇ ਮਾਮਲੇ ਵਿੱਚ ਚਾਰ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹਨਾਂ ਨੇ ਜਿਹੜੇ ਡਰਾਈ ਫਰੂਟ ਚੋਰੀ ਕੀਤੇ ਸੀ ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ ਗਏ ਨੇ ਪੁਲਿਸ ਤੇ ਦੱਸਣ ਦੇ ਅਨੁਸਾਰ ਇਹਨਾਂ ਵਿਅਕਤੀਆਂ ਦੀ ਪਛਾਣ ਥਾਣਾ ਸਿੰਘ ਜਸਵਿੰਦਰ ਕੁਮਾਰ ਪ੍ਰਵੀਨ ਸਿੰਘ ਅਤੇ ਰਵਿੰਦਰ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ ਅਤੇ ਇਹਨਾਂ ਦੇ ਵੱਲੋਂ ਸਾਰਾ ਡਰਾਈ ਫਰੂਟ ਹੈ ਜਿਹੜਾ ਇੱਕ ਗਦਾਮ ਦੇ ਵਿੱਚ ਰੱਖਿਆ ਗਿਆ ਸੀ ਜਿਹੜਾ ਕੀ ਹੁਣ ਬਰਾਮਦ ਕਰ ਲਿਆ ਗਿਆ ਹੈ ਤੇ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਕੁੱਲ 13 ਵਿਅਕਤੀ ਨੇ ਜਿਹੜੇ ਉਹਨਾਂ ਦੇ ਨਾਮ ਨਾਮ ਜਿਹੜੇ ਆਏ ਸੀ ਜਿਨ੍ਹਾਂ ਦੇ ਵਿੱਚੋਂ ਕੇਵਲ ਚਾਰਾਂ ਨੂੰ ਹੀ ਅਜੇ ਤੱਕ ਫੜਿਆ ਗਿਆ ਹੈ ਤੇ ਬਾਕੀਆਂ ਦੀ ਜੜੀ ਭਾਲ ਹੈ ਉਹ ਜਾਰੀ ਹੈ ਅਜੇ ਵੀ ਉਹਨਾਂ ਨੂੰ ਵੀ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਹ આરોપી ਜਿਹੜੇ ਡਰਾਈਵਰ ਦਾ ਸਮਾਨ ਚੋਰੀ ਕਰਕੇ ਜਿਸ ਟਰੱਕ ਦੇ ਵਿੱਚ ਲਿਜਾ ਰਹੇ ਸੀ ਰਸਤੇ ਦੇ ਵਿੱਚ ਉਸ ਟਰੱਕ ਦਾ ਟਾਇਰ ਫਟ ਜਾਂਦਾ ਹੈ ਜਿਸ ਦੇ ਕਰਕੇ ਸਾਰਾ ਸਮਾਨ ਖਿੱਲਰ ਜਾਂਦਾ ਹੈ ਅਤੇ ਇਹ ਸਮਾਨ ਨੂੰ ਇਕੱਠਾ ਕਰਕੇ ਗਿੰਦੀ ਦੇ ਵਿੱਚ ਜਦੋਂ ਕਰ ਰਹੇ ਸੀ ਤਾਂ ਇਹਨਾਂ ਨੂੰ ਥੋੜਾ ਸਮਾਂ ਲੱਗ ਗਿਆ ਤੇ ਉਸੇ ਹੀ ਮੌਕੇ ਪੁਲਿਸ ਨੇ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਅੱਜ ਦੀ ਇਹ ਜੋ ਪ੍ਰੈਸ ਕਾਨਫਰੰਸ ਹੈ ਅਮਰਸਰ ਦਿਹਾਤੀ ਪੁਲਿਸ ਵੱਲੋਂ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ ਉਸ ਦੇ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਜਿਹੜੀ ਇਹ ਵਾਰਦਾਤ ਹੋਈ ਸੀ ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਏਕੇ ਕੋਲਡ ਸਟੋਰ ਹੈ ਜੋ ਕਿ ਚਬਾਲ ਰੋਡ ਤੇ ਸਥਿਤ ਹੈ ਏਕੇ ਕੋਲਡ ਸਟੋਰ ਦੇ ਵਿੱਚ ਘਾਰ ਵਿੱਚ ਫਰੂਟ ਡਰਾਈ ਫਰੂਟ ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ ਇਹਦੇ ਵਿੱਚ ਕਾਫੀ ਫਰਮਰਾਂ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ ਇਹ ਇਬਨ ਕਲਾ ਜਿਹੜਾ ਪਿੰਡ ਹੈ ਇਹ ਉੱਥੇ ਸਥਿਤ ਹੈ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ਇਹ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਸੀ ਇਸ ਕਰਕੇ ਜੋ ਸਟੇਟਮੈਂਟ ਰਿਕਾਰਡ ਕਰਨਾ ਮੌਕੇ ਦਾ ਮੌਇਨਾ ਕਰਨਾ ਤੇ ਹੋਰ ساری ਫੋਰੈਂਸਿਕਸ ਜੋ ਕੰਮ ਕਰਨਾ ਸੀ ਉਹ ساری ਕਾਰਵਾਈ ਇਹਨਾਂ ਕਾਰਵਾਈ ਕਰਨ ਤੋਂ ਬਾਅਦ ਜੋ ਹੈ ਪੁਲਿਸ ਵੱਲੋਂ ਐਫ ਆਈ ਆਰ ਨੰਬਰ 119 49 2024 ਜਿਹੜੀ ਹੈ ਉਹ ਥਾਣਾ ਚਾਟੇਬਨ ਇੱਥੇ ਦਰਜ ਕੀਤੀ ਗਈ। ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਘੀਨ ਸੀ ਤੇ ਇੱਕ ਆ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ ਉਥੋਂ ਕਪਤਾਨ ਪੁਲਿਸ ਜਿਹੜਾ ਹੈ ਉਥੇ ਮੌਕੇ ਦਾ ਮੌਂਈਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ ਵੱਖ-ਵੱਖਰੀਆਂ ਟੀਮਾਂ ਉਹ ਲਗਾਈਆਂ ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੇਠ ਡੀਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਤੇ ਡੀਐਸਪੀ ਅਟਾਰੀ ਆ ਯਾਦਵੰਦਰ ਸਿੰਘ ਜੀ ਬੈਠੇ ਨੇ ਉਹਨਾਂ ਦੀ ਨਿਗਰਾਨੀ ਚ ਮੁੱਖ ਵੱਖਰੀਆਂ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਦੀਆਂ ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜਾ ਸਮਾਂ ਲੱਗ ਗਿਆ ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ ਉਹਨਾਂ ਸਾਰੀ ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ ਬੰਦੇ ਬੰਦਿਆਂ ਨੂੰ ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾ ਲਗਾ ਕੇ ਉਹ ਸਾਰੀ ਇਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੈ ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਰਦਾਤ ਨੂੰ ਟ੍ਰੇਸ ਕਰਕੇ ਸੋਲਵ ਕਰਕੇ ਜੋ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਟੋਟਲ ਇਹ 13 ਬੰਦੇ ਸਨ ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ ਜਿਹੜਾ ਕਿ ਸੰਗਲਾ ਪਿੰਡ ਹੈ ਇੱਬਨਕਲਾਂ ਦੇ ਕੋਲ ਚਭਾ ਨੋਟਦੀ ਹੈ ਏ ਟ੍ਰੇਡਰ ਵਸਨੀਕ ਹੈ ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਾਮਾਨ ਚੁਟਣ ਦਾ ਕੰਮ ਕਰਦਾ ਸੀ ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਾਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਾਮਾਨ ਕਿਸ ਜਗ੍ਹਾ ਜਿਹੜਾ ਹੈ ਉੱਥੇ ਆਏ ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰਾ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਹੈ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲੋ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇਹ ਦੋ ਬੰਦੇ ਨੇ ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਥਾਣਾ ਸਿੰਘ ਉਰਫ ਪੱਪੂ ਜੋ ਹੈ ਇਹ ਉਸੇ ਤੁਹਾਡੇ ਕੋਲ ਜਿਹੜਾ ਹਾਂਜੀ ਇਹ ਐਗਜ਼ੀਕਿਊਟ ਕਰਦਾ ਹੈ ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ ਏ ਰਵਿੰਦਰ ਸਿੰਘ ਜੋ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖੱਦ ਜਿੱਥੇ ਦਾ ਇਹ ਵਸਨੀਕ ਹੈ ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਹੈ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ ਜੇ ਤੁਸੀਂ ਦੇਖੋਗੇ ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਰਦਾਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ ਸੋ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ ਉਹਨਾਂ ਨੂੰ ਲਾਲਚ ਵੀ ਦਿੱਤਾ ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ ਵੱੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ ਜ਼ੀਰੇ ਤੋਂ ਨੇ ਐਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ ਇਹ ਆਧਮਪੁਰ ਤੋਂ ਹੈ ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਪ੍ਰੋਮਿਨੈਂਟ ਇਹਦੇ ਵਿੱਚ ਸ਼ਾਮਲ ਸੀ ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ ਆਈਆਰਪੀ ਤੋਂ ਇੱਕ ਜਸਮਿੰਦਰ ਸਿਪਾਈ ਹੈ ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹائش ਉਹ ਜ਼ੀਰੇ ਦੀ ਹੈਗੀ ਹੈ ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ ਉਹਨਾਂ ਦੇ ਤੁਸੀਂ ਦੇਖੋਗੇ ਕਿ ਥਾਣਾ ਸਿੰਘ ਦੇ ਨਾਲੇ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਦ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਇਹ ਪਾਰਟੀ ਸੀ ਉਹਦੇ ਵਿੱਚ ਇਹ ਸ਼ਾਮਲ ਸੀ ਕੋਣ ਸਰ ਜਸਵਿੰਦਰ ਕੁਮਾਰ ਤੇ ਇਹ ਜਿਹੜਾ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ ਉਹ ਇਸ ਤਰੀਕੇ ਨਾਲ ਹੈ 13 ਬੰਦੇ ਪਲੱਸ 3 ਜਿਹੜੇ ਹੈਗੇ ਆ ਰਵਿੰਦਰ ਕੁਮਾਰ ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਛੇਰਾ ਇਹ ਛੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ ਰਵਿੰਦਰ ਜਿਹੜਾ ਹੈਗਾ ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ ਇਹ ਜਿਹੜਾ ਫਾਈਨਾਂਸ ਕਰਦਾ ਹੈ ਥਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ ਉਹ ਵੀ ਫਿਗਰ ਹੋਇਆ ਹੈ ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ ਉਹ ਜ਼ਿਰੇਦਾਰ ਰਹਿਸ਼ੀ ਹੈ ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ ਚ ਲੱਗਿਆ ਹੈ ਉਸਦੇ ਉਸਦੇ ਗੋਦਾਮ ਚੋਂ ਇਹ ਸਾਰੀ ਰਿਕਵਰੀ ਹੋਈ ਹੈ ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ ਜੋ ਇਹ ਚੋਰੀ ਤੋਂ ਤਪਕ ਕਟ ਕੇਰੀ ਹੈ ਡਾਕਾ ਹੀ ਇੱਕ ਤਰੀਕੇ ਦਾ ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ ਇਹ 4 ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਹੈ ਅੱਗੇ ਵਧਦੇ ਨੇ ਮੌਕੇ ਤੇ ਇਹ ਇੱਕ ਆਈਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ ਇਹਨਾਂ ਦੇ ਨਾਲ ਇੱਕ ਬੁਲੈਰੋ ਕੈਂਪਰ ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਹੀ ਗੈਂਗ ਦਾ ਇੱਕ ਮੈਂਬਰ ਉਹ ਜਿਹੜਾ ਹੈ ਪਾਇਲਟ ਕਰਦਾ ਹੈ ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਹੈ ਇਹਨਾਂ ਨੇ ਇੱਕ ਬੁਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ ਥੋੜੀ देर ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ ਚ ਲਿਆਉਂਦਾ ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ ਸ਼ੇਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਨੇ ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਦਕ ਬਣਾਉਂਦੇ ਆ ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ-ਕੌਣ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ ਤਾਂ ਉੱਥੇ ਜਾ ਕੇ ਉਹਨੂੰ ਹੁੰਡਾ ਲਾ ਦਿੰਦੇ ਆ ਉਸ ਤੋਂ ਬਾਅਦ ਜਿਹੜੀ ਹੈ ਸ਼ੇਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਗੱਟੇ ਗਏ ਲੋ ਜਸਮਾਨ ਹੈ ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ ਚਨੇ ਕਾਜੂ ਤੁਲਸੀ ਬ੍ਰਾਂਡ ਦੇ ਕਾਜੂ ਅੰਜੀਰ ਜੋ ਕਿ ਬੜੀ ਮਹਿੰਗੀ ਸੀਗੀ ਉੱਥੇ ਆਲੂ ਖਾਰਾ ਵਗੈਰਾ ਸੌਗੀ ਇਹ ਸਾਰਾ ਉਹਨਾਂ ਨੇ ਚੋਰੀ ਕੀਤਾ ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀਵੀਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਗਏ ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜਿਸ਼ ਤੇ ਤਿਆਰ ਤੇ ਕੰਮ ਹੋਇਆ ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ ਥਾਣਾ ਸਿੰਘ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੇ ਤਾਂ 11 ਪਰਚੇ ਉਸ ਤੇ ਦਰਜ ਨੇ ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋ ਡਾਕ ਕੇ ਇਹ ਚੋਰੀਆਂ ਇਹਨਾਂ ਦੇ ਹੀ ਪਰਚੇ ਸਾਰੇ ਦਰਜ ਨੇ ਇਹ ਬੇਸਿਕਲੀ ਜਿਹੜਾ ਹੈ ਜ਼ੀਰੇਦਾ ਰਹਿਸ਼ੀ ਹੈ ਇਹ ਜਿਹਨੂੰ ਕਹਿ ਲਿਏ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਂ ਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗਦਾਮਾਂ ਦੇ ਵਿੱਚ ਨੌਕਰੀ ਕਰਦਾ ਰਿਹਾ ਹੈ ਉੱਥੇ ਆਦਤ ਨੇ ਇਹ ਜਿਹੜਾ ਹੈ ਥੋੜੇ ਬਹੁਤ ਗੱਟੇ ਜਿਹੜੇ ਆ ਚੋਰੀ ਕਰ ਲੇ ਤੇ ਬਾਅਦ ਚ ਉਨੇ ਗਾੜਾ ਨੂੰ ਕੀ ਸੈਟੀਸਫਾਈ ਕਰ ਦਿੰਦੇ ਸੀ ਕਿ ਬਹੁਤੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵਾਲ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ ਅੱਗੇ ਕਰਦੇ ਸੀ ਸੋ ਇਹ ਹੌਲੀ ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਉਸ ਪੱਪੂ ਸਿੰਘ ਜਿਹੜਾ ਹੈ ਬਸਤੀ ਬਲੇਸ਼ੀਆਂ ਜ਼ੀਰਾ ਉਥੇ ਦਾ ਹੈ ਰਿਆਸੀ ਹੈ ਉਹਦੇ ਤੇ ਦਰਜ ਨੇ ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋਟ ਗੁਰਦਾਸਪੁਰ ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ ਫਰੀਦਕੋਟ ਗੁਰਦਾਸਪੁਰ ਤੋਂ ਇਹ ਕਾਰਪੋਰਮ ਆਇਆ ਹੈ ਤੇ ਮੈਂ ਇਹਦੇ ਬਾਰੇ ਪਹਿਲਾਂ ਵੀ ਥੀਅਰ ਕੀਤਾ ਹੈ ਕਿ ਇਸ ਦੇ ਖਿਲਾਫ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਬੇਸ਼ੱਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਗੁਰਦਾਸਪੁਰ ਹੈ ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ ਆਈਆਰਬੀ ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲ ਸੀ ਉਸ ਤੋਂ ਬਾਅਦ ਜਿਹੜੀ ਹੈ ਤੀਜੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰਪਿੰਡ ਦੀ ਹੋਈ ਹੈ ਜਿਹੜਾ ਕਿ ਮੇਨ ਜੋ ਹੈ ਇਜ਼ ਅ ਫਾਈਨੈਂਸਰ ਕਹਿ लो ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ ਇਹ ਚੋਰੀ ਦੇ ਗੱਟੇ ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗਦਾਮ ਕਹਿ लो ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਂਦਾ ਸੀ ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਦੀ ਹੋਈ ਹੈ ਪ੍ਰਵੀਨ ਇਹ ਜ਼ੀਰੇ ਦਾ ਨਿਹਾਰਾਸ਼ੀ ਹੈ ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ ਚੋਲ ਇਹ ਹੋਰ ਜੋ ਸੁਭਾਨ ਹੈ ਆਪਣੇ ਗਦਾਮ ਦੇ ਵਿੱਚ ਇਹ ਲਵਾਂਦਾ ਸੀ ਹੁਣ ਜਦੋਂ ਇਹ ਚੋਰੀ ਕਰਦੇ ਨੇ 2-3 ਵਜੇ 3 ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਨਾਲ ਕੋਲ ਸਨ ਇੱਕ ਮੋਟਰਸਾਈਕਲ ਸੀ ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ ਉਹ ਸਰਬਜੀਤ ਚਲਾ ਰਿਹਾ ਸੀ ਅ ਅਸੀਂ 4 ਗ੍ਰਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ ਟੋਟਲ 13 ਦੋਸ਼ੀ ਸਨ ਜਿਹੜੇ ਬਾਕੀ ਦੋਸ਼ੀ ਆ ਉਹ ਵੀ ਆਲਮੋਸਟ ਸਾਡੇ 6-7 ਵਜੇ ਤੱਕ ਕਾਬੂ ਹੋ ਜਾਣਗੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਪ੍ਰੈਸ ਕਾਨਫਰੰਸ ਦਾ ਸੈਨ ਟਾਈਮ ਸੀ ਅਸੀਂ ਉਸ ਤਰੀਕੇ ਨਾਲ ਕਰਨਾ ਵੀ ਸੀ ਤੇ ਇਸ ਤੋਂ ਬਾਅਦ ਹੋਇਆ ਇਸ ਤਰੀਕੇ ਨਾਲ ਕੈਂਟਰ ਜੋ ਅਸ਼ਰ 509 ਹੈ ਸਾਰਾ ਸਮਾਨ ਉਸ ਤੇ ਲੱਤਿਆ ਗਿਆ ਉਸ ਤੋਂ ਬਾਅਦ ਜਿਹੜਾ ਹੈ ਇਹ ਝਵਾਲ ਰੋਡ ਤੋਂ ਹੁੰਦੇ ਹੋਏ ਥੰਦਾ ਤੱਤਲ ਬੁੱਲਾ ਬਹਿਰਾਮ ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇਅ ਅਟਾਰੀ ਚਲੇ ਜਾਂਦੇ ਆ ਉਸਤੇ ਚੜ ਜਾਂਦੇ ਆ ਉਸ ਤੋਂ ਬਾਅਦ ਇੰਡੀਆ ਗੇਟ ਤੋਂ ਹੈ ਰੌਮ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਨੇ ਬਾਈਪਾਸ ਵੱਲਾਂ ਤੋਂ ਕਿਉਂਕਿ ਵੱਲੇ ਬਾਈਪਾਸ ਤੋਂ ਥੋੜੇ ਜਿ ਦੇ ਰੁਕਦੇ ਨੇ ਤੇ ਆਪਣੇ ਵੱਲੇ ਵਾਲੇ ਜਿਹੜੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡ੍ਰੌਪ ਕਰਦੇ ਨੇ ਮੈਂ ਕਿਉਂਕਿ ਅਜੇ ਇਨਵੈਸਟੀਗੇਸ਼ਨ ਚੱਲਦੀ ਆ ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਹਾ ਇਹ ਤਿੰਨ ਤੋਂ ਚਾਰ ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਵੱਲੇ ਡਰਾਪ ਕੀਤੇ ਨੇ ਉਸ ਤੋਂ ਬਾਅਦ ਇਹ ਮਾਨਾ ਵਾਲਾ 골ਡਨ ਗੇਟ ਬਾਈ ਹੁੰਦੇ ਹੋਏ ਇਹ ਤਰਨਤਨ ਬਾਈਪਾਸ ਪਹੁੰਚਦੇ ਨੇ ਉਸ ਤੋਂ ਬਾਅਦ ਖਡੂਰ ਸਾਹਿਬ ਮੋੜ ਤੋਂ ਹੁੰਦੇ ਭੁੱਲਰ ਜਵੰਦਾ ਨਰੰਗਾਬਾਦ ਵੇਈ ਪੂਈ ਭਰੋਵਾਲ ਫਤਿਹਾਬਾਦ ਹੁੰਦੇ ਕਪੂਰਥਲਾ ਚੌਂ ਗੋਇੰਦਵਾਲ ਪਹੁੰਚਦੇ ਨੇ ਉੱਥੇ ਮੁੰਡੀ ਮੋੜ ਸੁਜੋ ਕਾਲੀਆਂ ਇਹ ਕਿਉਂਕਿ ਬੜੇ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਸੀ ਉੱਥੇ ਟਾਇਰ ਬਰਸਟ ਹੁੰਦਾ ਹੈ ਆਇਸ਼ਰ 509 ਦਾ ਜਿੱਥੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਉਹ ਖਿਲਰਦੇ ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀ ਕੀਤਾ ਉੱਥੇ ਬੰਦਾ ਲੋਕਲ ਹਾਇਰ ਕਰਕੇ ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਇਹਨਾਂ ਨੇ ਆਪਣੀ ਆਈਡੈਂਟੀਟੀ ਇਹ ਦੱਸੀ ਕਿ ਇਹ ਟਰੇਡਰ ਨੇ ਤੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਆ ਤੇ ਸਾਡੇ ਨਾਲ ਇਹ ਵਾਪਰ ਗਿਆ ਉੱਥੇ ਇਹਨਾਂ ਨੇ ਵੱਡੀ ਜੀਸੀਬੀ ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੈਰੋ ਇੱਕ ਛੋਟੇ ਹਾਥੀ ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀ ਜਿਹੜਾ ਹੈ ਗਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ ਤੇ ਥੋੜਾ ਜਿਹਾ ਜਿਹੜਾ ਸਮਾਨ ਹੈ ਇਹਨਾਂ ਦੀ ਜਿਹੜੀ ਸੀਗੀ ਕਿ ਉਹ ਆਦਮਪੁਰ ਵੀ ਜਿਹੜੀ ਹੈ ਉਹ ਪੁੱਜਦੀ ਹੋ ਜੇ ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ ਕਿਉਂਕਿ ਸਮਾਨ ਖਿਲਰ ਗਿਆ ਸੀ ਗੱਤੇ ਦੇ ਪੀਸਸ ਸਾਨੂੰ ਮੌਕੇ ਤੇ ਵੀ ਮਿਲੇ ਅਸੀਂ ਉੱਥੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਆ ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ ਥਾਣਾ ਸਿੰਘ ਅਸੀਂ ਉਹਨੂੰ ਕਾਬੂ ਕਰਦੇ ਉਸ ਤੋਂ ਬਾਅਦ ਥਾਣਾ ਸਿੰਘ ਪ੍ਰਵੀਨ ਕੁਮਾਰ ਜਸਵਿੰਦਰ ਸਿੰਘ ਤੇ ਜਸਵਿੰਦਰ ਕੁਮਾਰ ਇਹ ਸਾਰੇ ਸਾਡੇ ਕਾਬੂ ਆਉਂਦੇ ਆ ਇਸ ਤਰੀਕੇ ਨਾਲੇ ਜਿਹੜਾ ਸਾਡਾ ਇਹ ਜਿਹੜਾ ਜਿਹੜਾ ਕੇਸ ਇਟ ਰੇਸ ਹੁੰਦਾ ਹੈ ਬਾਕੀ ਦੇ ਬੱਚ ਜਿਹੜੇ ਸਾਡੇ ਦੋਸ਼ੀ ਨੇ ਉਹ ਵੀ ਜਲਦ ਕਾਬੂ ਆ ਜਾਣਗੇ ਸਾਡੀ ਟੀਮਾਂ on the job ਨੇ ਤੇ ਉਹਨਾਂ ਦੀ ਜਿਹੜੀ ਹੈ ਗ੍ਰਫਤਾਰੀ ਛੇਤੀ ਕਰ ਲਈ ਜਾਏਗੀ ਜਿੱਥੋਂ ਤੱਕ ਕਿ ਸਾਰੀ ਦੀ ਸਾਰੀ ਰਿਕਵਰੀ ਦਾ ਸਵਾਲ ਹੈ ਉਹ ਸਾਰੀ ਰਿਕਵਰੀ ਕਰ ਲਈ ਗਈ ਹੈ ਕੁਝ ਗੱਟਿਆਂ ਦੇ ਵਿੱਚ ਤੇ ਕੁਝ ਜਿਹੜਾ ਡੱਬਿਆਂ ਦੇ ਵਿੱਚ ਤੇ ਗੱਟਿਆਂ ਤੇ ਡੱਬਿਆਂ ਵਿੱਚ ਸਮਾਨ ਸੀ ਕਿਉਂਕਿ ਉਹ ਖਿੱਲਰ ਗਿਆ ਸੀ ਉਹ ਬਾਤ ਜਿਹਨਾਂ ਨੇ ਬੋਰੀਆਂ ਦੇ ਵਿੱਚ ਕਹਿ ਲੋ ਤੇ ਹੋਰ ਜਿਹੜਾ ਹੈ ਡਰਮਾਂ ਦੇ ਵਿੱਚ ਵੀ ਸ਼ਿਫਟ ਕਰਾਇਆ ਸੀ ਉਸ ਹਿਸਾਬ ਨਾਲ ਸਾਰੀ ਰਿਕਵਰੀ ਹੋ ਗਈ ਹੈ ਤੇ ਕਿਉਂਕਿ ਤੁਸੀਂ ਦੇਖੋ ਕਿਉਂਕਿ ਵਪਾਰੀ ਵਰਗ ਦੇ ਵਿੱਚ ਥੋੜਾ ਸਹਿਮ ਦਾ ਮਾਹੌਲ ਸੀ ਤੇ ਪੰਜਾਬ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਐਸ ਤਰੀਕੇ ਦੀ ਕੋਈ ਵਾਰਦਾਤ ਹੁੰਦੀ ਹੈ ਛੇਤੀ ਐਕਸ਼ਨ ਲਿਆ ਜਾਵੇ ਤਾਂ ਉਹਨਾਂ ਸਾਰੀਆਂ ਨਿਰਦੇਸ਼ਾਂ ਤੇ ਚੱਲਦੇ ਹੋਏ ਬਾਣੀਓ ਬੀਜੀਪੀ ਸਹਿਬਾਨ ਸਾਬ ਦੇ ਨਿਸ਼ਾਨਰਦੇਸ਼ਾ ਹੈ ਜਿਹੜਾ ਇਹ ਕਾਰਵਾਈ ਪੂਰੀ ਕੀਤੀ ਗਈ ਹੈ ਤੁਸੀਂ ਦੇਖੋ ਕਿ ਮੌਕੇ ਤੇ ਜਿਹੜੇ ਹੈ ਸਾਡੇ ਮੰਤਰੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਢਾਜੀਵਾਲ ਜੀ ਵੀ ਗਏ ਤੇ ਹੋਰ ਐਮਐਲਏ ਸਰਬਾਨ ਵੀ ਗਏ ਸਰਕਾਰ ਇਹਨਾਂ ਇਹਦਾ ਬੜਾ ਜਿਹੜਾ ਹੈ ਕਗਨੀਸ਼ਲਸ ਲਿਆ ਤੇ ਇਸ ਪ੍ਰਧਾਨ ਤੇ ਸਹਿਮ ਦੇ ਮਾਹੌਲ ਨੂੰ ਜਿਹੜਾ ਹੈਗਾ ਇੱਕ ਪੋਜ਼ਿਟਿਵ ਉਹਦੇ ਵਿੱਚ ਰੱਖਿਆ ਗਿਆ ਤੇ ਜਿਹੜਾ ਪੁਲਿਸ ਵੱਲੋਂ ਜਿਹੜੀ ਹੈ ਬੜੀ ਐਕਸਪੀਡਾਈਟਲੀ ਜਿਹੜਾ ਹੈ ਇਹਦੇ ਵਿੱਚ ਕਾਰਵਾਈ ਕਰਦੇ ਹੋਏ ਇਹ ਦੋਸ਼ੀਆਂ ਨੂੰ ਫੜਿਆ ਗਿਆ ਤੇ ਕਿਸ ਨੂੰ ਸੋਲਵ ਕੀਤਾ ਗਿਆ ਹੈ ਟ੍ਰੇਸਪਾਸਰ ਸਰਵਾਈਵਰ ਦਫਤਰ ਦੇ ਗ੍ਰੀਵਾਨਾ ਸਿੰਘ ਦੇ ਮਕਦਮੇ ਦਰਜ ਇਹਨਾਂ ਨੂੰ ਪਹਿਲੇ ਦਿਨ ਆਈ ਸੀ ਅੰਦਰ ਇੱਕ ਤੇ ਲੇਬਰ ਦੇ ਬੰਦੇ ਕਿਨੂ ਸੀ ਪਾਸੇ ਮੈਨ ਕੋਲ ਕੋਈ ਵੈਪਨ ਸੀ ਜੀ ਬਿਲਕੁਲ ਜੀ ਇਹਨਾਂ ਕੋਲ ਇੱਕ ਟੁਆਇ ਵੈਪਨ ਤੇ ਇੱਕ ਜਿਹੜਾ ਹੈ ਦੇਸੀ ਕਟਾ ਉਹ ਵੀ ਬਰਾਮਦ ਹੋਇਆ ਸੀ ਸਿਰਫ ਦੋ ਹੀ ਸੀ ਅੱਜ ਜੋ ਦੋ ਅਜੇ ਸਾਨੂੰ ਜਿਹੜੇ ਦੱਸੇ ਗਏ ਤੇ ਬਰਾਬਰ ਲੇਬਰ ਇਹਨਾਂ ਵੱਲੋਂ ਜਿਹੜੀ ਦੱਸੀ ਗਈ ਪੰਜ ਤੋਂ ਸੱਤ ਹੁੰਦੇ ਦੱਸੀ ਗਈ ਸਰ ਮਾਰਕੀਟ ਵੈਜਿੰਗ ਜਿਹੜਾ ਆਪਾਂ ਸਵਾਲ ਹਾਂ ਵੈਲਿਊ ਕਿੰਨੀ ਦਾ ਆਪਾਂ ਦਿੱਤਾ ਇਹਦੀ ਹਾਲੇ ਕੋਈ ਵੈਲਿਊ ਨਹੀਂ ਸਾਡੇ ਕੋਲ ਐਸਟੀਮੇਟ ਨਹੀਂ ਇਹਦਾ ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ ਐਫ ਆਈ ਆਰ ਦੇ ਵਿੱਚ ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ 100% ਕਵਰੀ ਸਰ ਹੋਵੇ ਸਾਡੇ ਮੁਤਾਬਕ ਜੋ ਉੱਥੇ ਸਟੋਰ ਚ ਸਾਨੂੰ ਮਿਲਿਆ ਸੀ ਔਰ ਕਵਰ ਕਰ ਲੈ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ ਟਰ ਗੱਤੇ ਦੇ ਡੱਬੇ ਜਿਹੜੇ ਹੈਗੇ ਉਹ ਟੁੱਟ ਜਾਂਦੇ ਆ ਉਹ ਕੁਝ ਸਮਾਨ ਖਿਲਰਦਾ ਉੱਤੇ ਸੋ ਇਹ ਸਾਨੂੰ ਇਹ ਸਾਰਾ ਚੈੱਕ ਕਰਨ ਚ ਅਜੇ ਕੋਈ ਟਾਈਮ ਲੱਗੇਗਾ 11 ਪਰਚੇ ਹੁੰਦੇ ਬਾਅਦ ਵੀ ਇਹ ਬਾਹਰ ਇਹ ਕੰਮ ਦੇ ਹਮਤੀਏ ਦੇ ਸਰਦਾਈ ਨਾਲ ਬਿਲਕੁਲ ਜੀ ਸਾਡੇ ਵੱਲੋਂ ਇਹਦੇ ਖਿਲਾਫ ਜਿਹੜਾ ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਇਹ ਜਿਹੜੇ ਨੇ ਐਕਟਿਵ ਨੇ ਸਰ ਬੀ ਐਨ ਐਸ ਬੀ ਐਨ ਐਸ ਦੀ ਜਿਹੜੀ ਹੈ 111 ਧਾਰਾ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈਗੀ ਹੈ ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਤਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਕੰਮ ਕਰ ਰਿਹਾ ਤੇ ਸਾਡੇ ਵੱਲੋਂ ਹੈ ਕਿ ਜਿਵੇਂ ਇਹ ਬੀਐਨਐਸਐਸ ਦੇ 11 111 ਤਾਰਾ ਹੈ ਤੇ ਹੋਰ ਵੀ ਜਿਹੜੀ ਸਖਤ ਤਾਰਾ ਹੈ ਇਹਨਾਂ ਤੇ ਲਾਈਨਾਂ ਚਾਹੀਦੀਆਂ ਐਸਾ ਸ਼ਿਰਫ ਨਾਜ਼ਰ ਇੱਕ ਜਿਹੜੇ ਇਹ ਬੰਦੇ ਫੜੇ ਦੂਜੂ ਕੋਈ ਗਦਾਸਪੁਰ ਦਾ ਕੋਈ ਆਲਾਪੁਰ ਦਾ ਜੋ ਅਸੀਂ ਇਹਨਾਂ ਦਾ ਐਡਰੈਸ ਵੇਖ ਰਹੇ ਕੋਈ ਰਿਪੋਰਟ ਦਾ ਭਾਈ ਆਪਸੇ ਵਿੱਚ ਸਰ ਕਿਸ ਤਰ੍ਹਾਂ ਇਕੱਠੇ ਹੋਏ ਸਨ ਕਿ ਦੋ ਵੀ ਸਾਰੇ ਇਹ ਜਿੰਨੀ ਦੇ ਅੰਦਰ ਕੁਝ ਦੱਸਦਾ ਸਾਰਾ ਜਿਹੜੀ ਕਾਰਵਾਈ ਹੋਈ ਹੈ ਤਫਤੀਸ਼ ਬਹੁਤ ਵਧੀਆ ਤੰਗ ਨੂੰ ਦੂਸਰੀ ਦ ਬੜਾ ਆਪੋ ਦੇ ਵਿੱਚ ਜਿਹਨਾਂ ਦਾ ਕਨੈਕਸ਼ਨ ਉੱਦੀ ਆਣਾ ਸਿੰਘ ਨੂੰ ਕਿਵੇਂ ਹਾਇਰ ਕੀਤਾ ਬੈਕਸਿਕਲੀ ਇਹ ਹੈ ਦੇਖੋ ਜਦੋਂ ਪ੍ਰੋਫੈਸਰ ਨੂੰ ਹਾਇਰ ਕੀਤਾ ਹੁੰਦਾ ਐਕਚੁਅਲੀ ਗੱਲ ਇਸ ਤਰ੍ਹਾਂ ਜਦੋਂ ਥਾਣਾ ਸਿੰਘ ਜੇਲ੍ਹ ਚ ਜਾਂਦਾ ਤੇ ਇਹਦੇ ਤੇ 11 ਪਰਚੇ ਨੇ ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ ਉਹ ਵੀ ਥਾਣੇ ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ ਤੋਂ ਅਲੱਗ-ਅਲੱਗ ਜੇਲਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ ਥਾਣੇ ਦੇ ਵਿੱਚ ਇਹ ਜਿਹੜੇ ਥਾਣਾ ਸਿੰਘ ਹੈ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪ ਕੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਬਰੀਫ ਕੀਤਾ ਹੈ ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ ਗਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ ਉੱਥੋਂ ਇਹ ਚੋਰੀ ਕਰਨ ਦੇ ਇਹ ਆਦਤਨ ਮਜਬੂਰ ਹੋ ਗਏ ਨੇ ਉਸ ਤੋਂ ਬਾਅਦ ਇਹ ਵੱਡੀ ਚੋਰੀ ਵੱਲ ਜਾਂਦੇ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀ ਵਾਰਦਾਤਾਂ ਕਰਨੀਆਂ ਇਹਨੇ ਨੇ ਸ਼ੁਰੂ ਕਰ ਦਿੱਤੀ ਸੋ ਇੱਕ ਤਾਂ ਉਹ ਅਸੋਸੀਏਟਸ ਇਹਨਾਂ ਦੇ ਹੋ ਗਏ ਨੇ ਜੇਲ੍ਹ ਦੇ ਵਿੱਚ ਜਿਹੜੇ ਹੈ ਬੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ ਉੱਥੋਂ ਅਸੋਸੀਏਟ ਹੋ ਜਾਂਦਾ ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਵੀਨ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ ਇਹ ਕਿਉਂਕਿ ਚੋਰੀ ਦਾ ਸਮਾਨ ਵਰਤਦੇ ਨੇ ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ ਸੋ ਇਹ ਜਿਹੜਾ ਸਾਰਾ ਨੈਟਵਰਕ ਹੈ ਇਸ ਤਰੀਕੇ ਨਾਲ ਡਵੈਲਪ ਹੋ ਜਾਂਦਾ ਫਿਰ ਮੋਗੇ ਦੇ ਡੀਵੀਆਰ ਵੀ ਲੱਗੇ ਸੀ ਕਿਸ ਤਰ੍ਹਾਂ ਪੁਲਿਸ ਇਥੋਂ ਤੱਕ ਕਿ ਮੈਂ ਜੇ ਇੱਕ ਹਫ਼ਤੇ ਦੇ ਵਿੱਚ ਦੇਖੋ ਜੀ ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੇ ਜਿਵੇਂ ਉਹਨਾਂ ਨੇ ਸਖਤ ਹਦਾਇਤਾਂ ਨੇ ਕਿ ਇਸ ਤਰੀਕੇ ਦਾ ਜਿਹੜਾ ਵੀ ਕੋਈ سنگੀਨ ਜੁਰਮ ਜਿਹੜਾ ਵਾਰਦਾਤ ਹੁੰਦੀ ਹੈ ਉਹਦੇ ਰੱਤੇ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਬਣਦੀ ਹੈ ਕਿ ਸਾਡੇ ਵੱਲੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ ਸੀਨੀਅਰ ਆਫੀਸਰ ਐਸਪੀਡੀ ਅ ਡੀਐਸਪੀ ਐਸਪੀਡੀ ਵਗੈਰਾ ਤੇ ਨਾਲ ਮੈਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਜਹਬਾਨ ਵੀ ਉੱਥੇ ਗਏ ਨੇ ਤੇ ਸਾਰਿਆਂ ਵੱਲੋਂ ਉਹਨਾਂ ਨੂੰ ਕੌਨਫੀਡੈਂਸ ਦਿੱਤਾ ਗਿਆ ਹੈ ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ ਨੋ ਡਾਊਟ ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ ਇਸ ਕਰਕੇ ਟਾਈਮ ਜ਼ਿਆਦਾ ਲੱਗੇ ਤੇ ਡੀਵੀਆਰ ਵਗੈਰਾ ਵੀ ਇਹ ਲੈ ਗਏ ਸੀ ਤੇ ਸਾਰਾ ਦਾ ਸਾਰਾ ਬੜਾ ਮੈਟੀਕੁਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਸੀ ਪੂਰਾ ਕੀਤਾ ਜਿੱਥੇ ਤੱਕ ਤੁਸੀਂ ਕਹਿ ਰਹੇ ਇੱਕ ਹਫਤੇ ਦੇ ਵਿੱਚਕਾਰ ਕਿਉਂਕਿ ਸਾਡੀ ਜਿਹੜੀ ਟੀਮਾਂ ਨੇ ਨੰਬਰ ਆਫ ਟੀਮਸ ਵਰ ਵੈਰੀ ਜਿਹਨੂੰ ਕਹਿੰਦੇ ਹਾਈ ਔਨ ਥਿਸ ਥਿੰਗ ਤੇ ਦੂਸਰੀ ਗੱਲ ਹੈਗੀ ਹੈ ਕਿ ਜਿਹੜੀਆਂ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ ਕੋਆਰਡੀਨੇਸ਼ਨਲ ਕੰਮ ਕੀਤਾ ਹੈ ਸੀਆਈਏ ਦੀ ਟੀਮਸ ਪਲੱਸ ਆ ਥਾਣੇ ਦੀ ਟੀਮ ਡੀਐਸਪੀ ਸਾਹਿਬ ਦੀ ਆਪ ਦੀ ਟੀਮ ਲੱਗੀ ਹੋਈ ਸੀ ਇਸ ਤੋਂ ਇਲਾਵਾ ਜਿਹੜੇ ਹੈ ਕਿ ਸਾਡੇ ਸਪੈਸ਼ਲ ਸੈਲ ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ ਸੋ ਇਹ ਸਾਰੇ ਦੇ ਸਾਰੇ ਵੈਲ ਇੱਕ ਕੋਆਰਡੀਨੇਟਿਡ ਐਫਰਟ ਹੋਇਆ ਹੈ ਤੇ ਟੀਮ ਜਿਹੜੀਆਂ ਹੈ ਨੰਬਰ ਆਫ ਟੀਮਸ ਪਰ ਗੋਰ ਇਨ ਨੰਬਰ ਪਲੱਸ ਜਿਹੜਾ ਹੈਗਾ ਬੜੇ ਤਰੀਕੇ ਦੇ ਨਾਲ ਤੇ ਦਿਨ ਤੇ ਰਾਤ ਜਿਹੜੀ ਲਗਾ ਕੇ ਇਸ ਚੀਜ਼ ਨੂੰ ਇਹ ਡ੍ਰੈਸ ਕੀਤਾ ਜਿਵੇਂ ਕਿ ਪਨਾ ਸਿੰਘ ਤੇ ਵੱਖ-ਵੱਖ ਥਾਣਿਆਂ ਦੇ ਮਾਮਲੇ ਦਰਸੀ ਖਾਸ ਤੌਰ ਤੇ ਮਾਲਵੇ ਦੇ ਵਿੱਚ ਉੱਥੋਂ ਦੀ ਪੁਲਿਸ ਪਾਰਟੀ ਨੇ ਕੋਆਰਡੀਨੇਟ ਅੱਛੀ ਤਰ੍ਹਾਂ ਕੀਤਾ ਹੋਇਆ ਹੈ ਦੇਖੋ ਜੀ ਇਸ ਤਰ੍ਹਾਂ ਦਾ ਹੈ ਦੇਖੋ ਜੀ ਜਦੋਂ ਇਹ ਫੜ ਹੋ ਗਿਆ ਬੇਸਿਕਲੀ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਨੂੰ ਇੰਨੀ ਜ਼ਿਆਦਾ ਲੋਡ ਨਹੀਂ ਪਈ ਲੋਕਲ ਕਿਉਂਕਿ ਸਾਡੇ ਕਾਬੂ ਆ ਗਿਆ ਸੋ ਜੇ ਨਾ ਹੁੰਦਾ ਤਾਂ ਸਾਨੂੰ ਸ਼ਾਇਦ ਉੱਥੇ ਲੋਕਲ ਪੁਲਿਸ ਦੀ ਜ਼ਰੂਰ ਮਦਦ ਹੁੰਦੀ ਲੈਣੀ ਪੈਂਦੀ ਬਟ ਕਿਉਂਕਿ ਇਹ ਕਾਬੂ ਆ ਗਿਆ ਉਸ ਤੋਂ ਬਾਅਦ ਜਿਹੜੇ ਹੋਰ ਇਸ ਦੇ ਅਸੋਸੀਏਟਸ ਨੇ ਉਹ ਵੀ ਛੇਤੀ ਕਾਬੂ ਹੋ ਗਏ ਤਾਂ ਵਪਾਰੀਆਂ ਨੂੰ ਵਪਾਰੀਆਂ ਦੇ ਤੇ ਉਹ ਸਾਮਾਨ ਚੋਰੀ ਹੋਇਆ ਸੀ ਉਹਨਾਂ ਨੂੰ ਦੱਸਤਾ ਮਤਲਬ ਉਹਨਾਂ ਨੇ ਦੱਸਤਾ ਕਿ ਉਹਨਾਂ ਨੇ ਕਹਿਤਾ ਸਾਡਾ ਇਹ ਸਾਮਾਨ ਸੀਗਾ ਜਾਂ ਉਹਨਾਂ ਨਾਲ ਕੋਈ ਗਲਤਫਹਿਮੀ ਸਾਡੀ ਇਹ ਰਹੀ ਹੈ ਕਿਉਂਕਿ ਵਪਾਰੀ ਵਰਗ ਦੀ ਬੜੀ ਜਿਹੜੀ ਹੈਗੀ ਹੈ ਉਹਨਾਂ ਦੀ ਇਹ ਵੀ ਸੀ ਕਿ ਸਾਮਾਨ ਜਿਹੜਾ ਹੈਗਾ ਉਹ ਕੁਝ ਚੀਜ਼ਾਂ ਪੈਰੀਸ਼ੀਬਲ ਵੀ ਹੁੰਦੀ ਹੈ ਤਾਂ ਜਿੰਨੀ ਜਲਦੀ ਹੋ ਸਕੇ ਇਸ ਚੀਜ਼ ਨੂੰ ਵਾਈਂਡ ਅਪ ਕੀਤਾ ਜਾਵੇ ਤੇ ਅਸੀਂ ਜਿਹੜਾ ਹੈ ਦੋਸ਼ੀਆਂ ਨੂੰ ਫੜ ਲਿਆ ਸਮਾਨ ਕਵਰ ਹੋ ਗਿਆ ਤੇ ਸਾਡੇ ਵੱਲੋਂ ਇਹ ਹੈ ਕਿ ਜਿਵੇਂ ਵੀ ਅਗਲੀ ਲੀਗਲ ਕਾਰਵਾਈ ਬਣਦੀ ਹੈ ਅਰੈਸਟ ਤੋਂ ਬਾਅਦ ਤੇ ਸਮਾਨ ਜਿਹੜਾ ਹੈਗਾ ਇੱਕ ਵਾਰੀ ਅਦਾਲਤ ਤੋਂ ਜੋ ਲੈਣਾ ਚਾਹੁੰਦੇ ਨੇ ਜਲਦੀ ਉਸ ਫੁਰਦਾਰੀ ਲੈ ਲੈਣ